ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਪੰਜਾਬੀ ਵੀਰ ਭੈਣ ਭਰਾਵਾਂ ਦਾ New Akalroop Marriage Bureau ਚੈਨਲ ਵਿੱਚ ਬਹੁਤ ਬਹੁਤ ਸਵਾਗਤ। ਔਰ ਅੱਜ ਦੀ ਇਸ ਵੀਡੀਓ ਵਿੱਚ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਸਿਰਫ ਔਰ ਸਿਰਫ ਲੜਕੀਆਂ ਦੇ ਰਿਸ਼ਤੇ, ਔਰ ਗਰੀਬ ਪਰਿਵਾਰ ਦੀਆਂ ਲੜਕੀਆਂ ਲਈ ਜਿਹੜੀ ਐਡ ਹੈ ਉਹ ਬਿਲਕੁਲ ਫ੍ਰੀ ਦਿੱਤੀ ਜਾਂਦੀ ਹੈ। ਔਰ ਅੱਜ ਦੀ ਇਸ ਵੀਡੀਓ ਵਿੱਚ ਰਿਸ਼ਤੇ ਨੋਟ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਔਰ ਇਸ ਦੀਆਂ ਜਿਹੜੀਆਂ ਨੋਟੀਫਿਕੇਸ਼ਨਸ ਨੇ ਉਹਨਾਂ ਨੂੰ ਵੀ ਔਨ ਕਰ ਲਵੋ, ਤਾਂ ਜੋ ਸਾਡੇ ਕੋਲ ਹਰ ਰੋਜ਼ ਨਵੇਂ-ਨਵੇਂ ਪ੍ਰੋਫਾਈਲਸ ਪਹੁੰਚ ਰਹੇ ਨੇ, ਉਹਨਾਂ ਸਾਰਿਆਂ ਦੀ ਇਨਫੋਰਮੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਫਰਸਟ ਪ੍ਰੋਫਾਈਲ ਹੈ ਸਰਕਾਰੀ ਡਾਕਟਰ ਲੜਕੀ, ਸੈਲਰੀ ਹੈ ਇਹਨਾਂ ਦੀ ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਮਹੀਨਾ, ਉੱਨੀ ਸੌ ਪਚਾਸੀ ਦਾ ਜਨਮ, ਲੜਕੀ ਅਨਮੈਰਿਡ ਹੈ ਔਰ ਹਾਈਟ ਹੈ ਪੰਜ ਫੁੱਟ ਤਿੰਨ ਇੰਚ, ਕਾਸਟ ਹੈ ਪ੍ਰਜਾਪਤ, ਇੱਕ ਸਿਸਟਰ ਹੈ, ਉਹ ਹਾਈ ਕੋਰਟ ਵਿੱਚ ਸਰਕਾਰੀ ਐਡਵੋਕੇਟ ਹੈ। ਫਾਦਰ ਇਹਨਾਂ ਦੇ ਰਿਟਾਇਰ ਨੇ ਸਰਕਾਰੀ ਜੌਬ ਤੋਂ, ਮਦਰ ਐਕਸਪਾਇਰ ਹੋ ਚੁੱਕੇ ਨੇ ਔਰ ਮੋਹਾਲੀ ਸਿਟੀ ਨੂੰ ਇਹ ਬਿਲੋਂਗ ਕਰਦੇ ਨੇ। ਇਹਨਾਂ ਦਾ ਫੋਨ ਨੰਬਰ ਹੈ ਪਚਾਨਵੇਂ ਜ਼ੀਰੋ ਪੰਦਰਾਂ ਬਾਰਾਂ ਜ਼ੀਰੋ ਤਰੇਹਠ, nine five zero one five one two zero six three। Next ਹੈ ਸ਼ਰਮਾ ਕਾਸਟ ਦੀ ਲੜਕੀ, ਵੀਹ ਮਈ ਦੋ ਹਜ਼ਾਰ ਚਾਰ ਦਾ ਜਨਮ, ਪੰਜ ਫੁੱਟ ਤਿੰਨ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਪਲੱਸ ਟੂ ਕਲਾਸ। ਫੈਮਿਲੀ ਦੇ ਵਿੱਚ ਨੇ ਇਹਨਾਂ ਦੇ ਪੇਰੈਂਟਸ ਔਰ ਇੱਕ ਬ੍ਰਦਰ। ਲੜਕਾ ਇਹਨਾਂ ਨੂੰ ਛੱਬੀ ਸਾਲ ਦੀ ਏਜ ਤੱਕ ਦਾ ਚਾਹੀਦਾ ਹੈ, ਜਿਹੜਾ ਐਨ ਆਰ ਆਈ ਹੋਵੇ, ਲਾਈਕ ਕੈਨੇਡਾ, ਆਸਟ੍ਰੇਲੀਆ ਜਾਂ ਯੂ ਐਸ ਏ ਵਿੱਚ, ਔਰ ਮੋਗਾ ਏਰੀਆ ਨੂੰ ਇਹ ਬਿਲੋਂਗ ਕਰਦੇ ਨੇ। ਫੈਮਿਲੀ ਦਾ ਫੋਨ ਨੰਬਰ ਹੈ ਬਾਹਠ ਅੱਠ ਸੌ ਨੌ ਪੱਚੀ ਦੋ ਤੇਤੀ, six two eight zero nine two five two double three। Next ਹੈ ਖੱਤਰੀ ਕਾਸਟ ਲੜਕੀ ਦਾ ਰਿਸ਼ਤਾ, ਇੱਕ ਜੁਲਾਈ ਉੱਨੀ ਸੌ ਅਠਾਨਵੇਂ ਦਾ ਜਨਮ, ਪੰਜ ਫੁੱਟ ਦੋ ਇੰਚ ਹਾਈਟ, ਕੁਆਲੀਫਿਕੇਸ਼ਨ ਹੈ M S C I T, B Ed ਔਰ ਹੁਸ਼ਿਆਰਪੁਰ ਸਿਟੀ ਨੂੰ ਬਿਲੋਂਗ ਕਰਦੇ ਨੇ। ਲੜਕਾ ਇਹਨਾਂ ਨੂੰ ਵੈਲ ਸੈਟਲ ਫੈਮਿਲੀ ਤੋਂ ਚਾਹੀਦਾ ਹੈ, ਜਿਹੜਾ ਬਿਜ਼ਨਸਮੈਨ ਹੋਵੇ ਜਾਂ ਡਾਕਟਰ, ਇੰਜੀਨੀਅਰ। ਔਰ ਮੈਰਿਜ ਬਿਊਰੋ ਵਾਲੇ ਬਿਲਕੁਲ ਵੀ ਕਾਲ ਨਾ ਕਰਨ, ਸਿਰਫ ਹਿੰਦੂ ਕਾਸਟ ਵਾਲੀ ਜਿਹੜੀ ਫੈਮਿਲੀ ਹੈ ਉਹੀ ਕਾਲ ਕਰਨ। ਦੋ ਇਹਨਾਂ ਦੇ ਫੋਨ ਨੰਬਰ ਨੇ, ਫਰਸਟ ਹੈ ਅਠਾਨਵੇਂ ਛਿਹੱਤਰ ਪੰਜਾਹ ਛਿਆਹਠ ਪੰਦਰਾਂ ਔਰ ਦੂਸਰਾ ਹੈ ਉਨਾਸੀ ਤਿਹੱਤਰ ਉਨਾਸੀ ਅਠਾਹਠ ਬਾਈ। ਦੋਨੋਂ ਨੰਬਰ ਧਿਆਨ ਨਾਲ ਚੈੱਕ ਕਰਕੇ ਹੁਣੇ ਹੀ ਇਹਨਾਂ ਨੂੰ ਡਾਇਰੈਕਟ ਕਾਲ ਕਰ ਸਕਦੇ ਹੋ। ਇਸ ਤੋਂ ਇਲਾਵਾ ਸਾਡੇ ਕੋਲ ਤਲਾਕ ਵਾਲੇ ਮੁੰਡੇ ਔਰ ਕੁੜੀਆਂ ਦੇ ਪ੍ਰੋਫਾਈਲਸ ਵੀ ਪਹੁੰਚ ਰਹੇ ਨੇ, ਜਿਨ੍ਹਾਂ ਦੇ ਵਿੱਚ ਹਿੰਦੂ ਔਰ ਸਿੱਖ ਕਾਸਟ ਦੇ ਨੇ ਔਰ ਉਹਨਾਂ ਦੀ ਉਮਰ ਹੈ ਪੈਂਤੀ ਸਾਲ ਤੋਂ ਲੈ ਕੇ ਬਤਾਲੀ ਤਰਤਾਲੀ ਸਾਲ ਤੱਕ। ਪੰਜਾਬ ਦੇ ਮੋਸਟਲੀ ਹਰੇਕ ਏਰੀਆ ਨੂੰ ਬਿਲੋਂਗ ਕਰਦੇ ਨੇ ਔਰ ਜਿਨ੍ਹਾਂ ਦੇ ਵਿੱਚ ਹੈ ਸਰਕਾਰੀ ਜੋਬ, ਐਨ ਆਰ ਆਈ ਔਰ ਬਿਜ਼ਨਸਮੈਨ। ਲੜਕੀਆਂ ਔਰ ਲੜਕਿਆਂ ਦੋਨਾਂ ਦੇ ਪ੍ਰੋਫਾਈਲਸ ਨੇ। ਇਸ ਲਈ ਤੁਸੀਂ ਆਪਣਾ ਮੈਚ ਜੇ ਲੱਭਣਾ ਚਾਹੁੰਦੇ ਹੋ, ਬਿਨਾਂ ਐਡ ਤੋਂ ਰਿਸ਼ਤਾ ਚਾਹੀਦਾ ਹੈ, ਤੇ ਆਪਣਾ ਬਾਇਓਡਾਟਾ ਔਰ ਫੋਟੋ ਭੇਜ ਸਕਦੇ ਹੋ। ਔਰ ਕਿਰਪਾ ਕਰਕੇ ਇਹ ਯਾਦ ਰੱਖਣਾ ਕਿ ਫੋਨ ਕਾਲ ਨਹੀਂ ਕਰਨਾ, ਸਿਰਫ WhatsApp ਤੇ ਮੈਸੇਜ ਕਰਨਾ ਹੈ ਜਾਂ ਆਪਣਾ ਬਾਇਓਡਾਟਾ ਭੇਜਣਾ ਹੈ। ਨੈਕਸਟ ਹੈ ਹਿੰਦੂ ਕਾਸਟ ਦੀ ਲੜਕੀ, ਜਿਹੜੀ ਆਸਟ੍ਰੇਲੀਆ ਵਿੱਚ ਸਿਟੀਜ਼ਨ ਹੈ, ਕੰਪਨੀ ਵਿੱਚ ਵਧੀਆ ਜੌਬ ਕਰਦੀ ਹੈ ਔਰ ਵੈਲ ਸੈਟਲ ਫੈਮਿਲੀ ਤੋਂ ਹੈ। ਇੱਕ ਬ੍ਰਦਰ ਹੈ ਇਹਨਾਂ ਦਾ, ਉਹ ਵੀ ਆਸਟ੍ਰੇਲੀਆ ਵਿੱਚ ਪੀਆਰ ਹੈ। ਫਾਦਰ ਬਿਜ਼ਨਸਮੈਨ ਨੇ, ਮਦਰ ਹਾਊਸ ਵਾਈਫ। ਜਨਮ ਹੈ ਉੱਨੀ ਸੌ ਚੁਰਾਨਵੇਂ ਦਾ, ਪੰਜ ਫੁੱਟ ਦੋ ਇੰਚ ਹਾਈਟ ਹੈ। ਲੜਕਾ ਸਿਰਫ ਹਿੰਦੂ ਕਾਸਟ ਤੋਂ ਹੀ ਚਾਹੀਦਾ ਹੈ, ਜਿਹੜਾ ਆਸਟ੍ਰੇਲੀਆ ਵਿੱਚ ਵਰਕ ਪਰਮਿਟ ਤੇ ਹੋਵੇ ਜਾਂ ਪੀਆਰ। ਪੰਜਾਬ ਤੋਂ ਹੀ ਬਿਲੋਂਗ ਕਰਦੇ ਨੇ, ਲੁਧਿਆਣਾ ਸਿਟੀ ਤੋਂ ਔਰ ਫੈਮਿਲੀ ਦਾ ਫੋਨ ਨੰਬਰ ਹੈ ਨੌਂ ਉਣਾਸੀ ਸੱਤ ਸੈਂਤੀ ਜ਼ੀਰੋ ਇੱਕ ਅੱਠ ਇੱਕ ਨੌ, seven nine seven three seven zero one eight one nine। Next ਹੈ ਜੱਟ ਸਿੱਖ ਕਾਸਟ ਦੀ ਲੜਕੀ, ਜਿਹੜੀ ਪ੍ਰਾਈਵੇਟ ਜੌਬ ਕਰਦੀ ਹੈ। ਉੱਨੀ ਸੌ ਤਰਾਨਵੇਂ ਦਾ ਜਨਮ, ਪੰਜ ਫੁੱਟ ਪੰਜ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਗ੍ਰੈਜੂਏਸ਼ਨ, ਬੀਕਾਮ ਐਂਡ ਐਲਐਲਬੀ। ਲੜਕਾ ਵੈਲ ਸੈਟਲ ਫੈਮਿਲੀ ਤੋਂ ਚਾਹੀਦਾ ਹੈ। ਪੰਜਾਬ ਤੋਂ ਹੀ ਬਿਲੋਂਗ ਕਰਦੇ ਨੇ, ਜਲੰਧਰ ਏਰੀਆ ਤੋਂ ਔਰ ਇਹਨਾਂ ਨੂੰ ਵੈਲ ਸੈਟਲ ਫੈਮਿਲੀ ਦੇ ਵਿੱਚ ਲੜਕੇ ਦਾ ਰਿਸ਼ਤਾ ਚਾਹੀਦਾ ਹੈ। ਫੈਮਿਲੀ ਦਾ ਫੋਨ ਨੰਬਰ ਨੋਟ ਕਰੋ ਜੀ, ਨੌਂ ਉਣਾਨਵੇਂ ਛੇ ਇਕਿਆਸੀ ਸੰਤਾਲੀ ਪੰਜ ਵੀਹ, eight nine six eight one four seven five two zero। Next ਹੈ ਹੁਸ਼ਿਆਰਪੁਰ ਤੋਂ ਲੜਕੀ ਦਾ ਰਿਸ਼ਤਾ। ਲੜਕੀ ਬੈਂਕ ਦੇ ਵਿੱਚ ਮੈਨੇਜਰ ਹੈ, ਕਾਸਟ ਰਵਿਦਾਸੀਆ ਹਿੰਦੂ ਔਰ ਜਨਮ ਹੈ ਇਹਨਾਂ ਦਾ ਛੇ ਅਗਸਤ ਉੱਨੀ ਸੌ ਇਕਾਨਵੇਂ ਦਾ, ਪੰਜ ਫੁੱਟ ਇੱਕ ਇੰਚ ਹਾਈਟ, ਕੁਆਲੀਫਿਕੇਸ਼ਨ ਹੈ ਐਮਸੀਏ ਔਰ ਲੜਕਾ ਇਹਨਾਂ ਨੂੰ ਐਨਆਰਆਈ ਚਾਹੀਦਾ ਹੈ, ਜਿਹੜਾ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਵਿੱਚ ਪੱਕਾ ਹੋਵੇ। ਜਾਤੀ ਬੰਧਨ ਇਹਨਾਂ ਨੂੰ ਕੋਈ ਨਹੀਂ ਹੈ ਔਰ ਫੈਮਿਲੀ ਦਾ ਫੋਨ ਨੰਬਰ ਹੈ ਪੰਜ ਸੱਤ ਦੋ ਨੌਂ ਉਣਾਨਵੇਂ ਪਚਾਸੀ ਸੱਤ ਸੌ ਇੱਕ, seven five two eight nine eight five seven zero one। Next ਹੈ ਰਵਿਦਾਸੀਆ ਸਿੱਖ ਕਾਸਟ ਦੀ ਲੜਕੀ, ਜਿਹੜੀ ਸਾਈਪਰਸ ਵਿੱਚ ਜੌਬ ਕਰਦੀ ਹੈ। ਉੱਨੀ ਸੌ ਪਚਾਨਵੇਂ ਦਾ ਜਨਮ, ਪੰਜ ਫੁੱਟ ਹਾਈਟ, ਕੁਆਲੀਫਿਕੇਸ਼ਨ ਹੈ ਜੀਐਨਐਮ ਨਰਸਿੰਗ। ਲੜਕਾ ਇਹਨਾਂ ਨੂੰ ਸਿਰਫ ਐਨਆਰਆਈ ਹੀ ਚਾਹੀਦਾ ਹੈ, ਜਿਹੜਾ ਕੈਨੇਡਾ, ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਜਾਂ ਇਟਲੀ ਵਿੱਚ ਪੱਕਾ ਪੀਆਰ ਹੋਵੇ। ਜਾਤੀ ਬੰਧਨ ਕੋਈ ਨਹੀਂ ਹੈ ਔਰ ਪੰਜਾਬ ਤੋਂ ਬਿਲੋਂਗ ਕਰਦੇ ਨੇ, ਹੁਸ਼ਿਆਰਪੁਰ ਸਿਟੀ ਤੋਂ। ਇਹਨਾਂ ਦਾ ਫੋਨ ਨੰਬਰ ਹੈ ਪਲੱਸ ਤਿੰਨ ਪੰਜ ਸੱਤ ਨੌਂ ਛੇ ਤਿੰਨ ਅੱਠ ਚਾਰ ਪੰਜ ਤਿੰਨ ਛੇ। ਨੈਕਸਟ ਹੈ ਖੱਤਰੀ ਕਾਸਟ ਦੀ ਲੜਕੀ, ਉੱਨੀ ਨਵੰਬਰ ਉੱਨੀ ਸੌ ਤਰਾਨਵੇਂ ਦਾ ਜਨਮ, ਪੰਜ ਫੁੱਟ ਹਾਈਟ, ਕੁਆਲੀਫਿਕੇਸ਼ਨ ਹੈ ਟੈਂਥ ਕਲਾਸ। ਲੜਕੀ ਦਾ ਡਾਈਵੋਰਸ ਹੋਇਆ ਹੈ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਲੁਧਿਆਣਾ ਸਿਟੀ ਤੋਂ ਔਰ ਇਹਨਾਂ ਦਾ ਫੋਨ ਨੰਬਰ ਨੋਟ ਕਰੋ ਜੀ, ਬਾਹਠ ਤਿੰਨ ਛਿਆਨਵੇਂ ਚੌਦਾਂ ਅੱਠ ਸਤਾਨਵੇਂ, six two three nine six one four eight nine seven। ਔਰ ਕਿਰਪਾ ਕਰਕੇ ਇਹਨਾਂ ਨੂੰ ਮੈਰਿਜ ਬਿਊਰੋ ਵਾਲੇ ਕੰਟੈਕਟ ਨਾ ਕਰਨ, ਸਿਰਫ ਔਰ ਸਿਰਫ ਫੈਮਿਲੀ ਵਾਲੇ ਹੀ ਸਿੱਧਾ ਸੰਪਰਕ ਕਰਨ। ਨੈਕਸਟ ਹੈ ਆਸਟ੍ਰੇਲੀਆ ਦੇ ਵਿੱਚ ਸਿਟੀਜ਼ਨ ਲੜਕੀ, ਜਿਹੜੀ ਮੰਗਲੀਕ ਹੈ, ਕਾਸਟ ਹੈ ਰਾਜਪੂਤ ਸਿੱਖ, ਇੱਕੀ ਅਗਸਤ ਉੱਨੀ ਸੌ ਛਿਆਸੀ ਦਾ ਜਨਮ ਔਰ ਇਹਨਾਂ ਦਾ ਡਾਈਵੋਰਸ ਹੋਇਆ ਹੈ। ਫਾਦਰ ਪ੍ਰਾਈਵੇਟ ਬਿਜ਼ਨਸ ਕਰਦੇ ਨੇ, ਮਦਰ ਹਾਊਸ ਵਾਈਫ ਨੇ। ਲੜਕਾ ਇਹਨਾਂ ਨੂੰ ਆਸਟ੍ਰੇਲੀਆ ਦੇ ਵਿੱਚ ਹੀ ਚਾਹੀਦਾ ਹੈ, ਜਿਹੜਾ ਮੰਗਲੀਕ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਜਾਂ ਫਿਰ ਪੀਆਰ। ਪੰਜਾਬ ਤੋਂ ਬਿਲੋਂਗ ਕਰਦੇ ਨੇ, ਪਟਿਆਲਾ ਸਿਟੀ ਤੋਂ ਔਰ ਇਹਨਾਂ ਦਾ ਫੋਨ ਨੰਬਰ ਹੈ ਚੁਰਾਸੀ ਦੋ ਪਚੱਤਰ ਛੱਬੀ ਤਿੰਨ ਚੁਰੰਜਾ, eight four two seven five two six three five four। ਸੋ ਇਹ ਸਨ ਅੱਜ ਦੀ ਵੀਡੀਓ ਵਿੱਚ ਲੜਕੀਆਂ ਦੇ ਖਾਸ ਰਿਸ਼ਤੇ। ਅੱਜ ਦੀ ਇਹ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ। Thanks.